ਇੱਕ ਵਾਰ ਫਿਰ ਚਰਚਾ ਦੇ ਵਿੱਚ ਆਇਆ ਕੁੱਲੜ ਪੀਜ਼ਾ ਕਪਲ। ਨਵੇਂ ਆਰੋਪਾਂ ਦੇ ਤਹਿਤ ਸਹਿਜ ਅਰੋੜਾ ਨੇ ਪਾਈ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ। ਦੱਸ ਦਈਏ ਕਿ ਕੁੱਲੜ ਪੀਜ਼ਾ ਕਪਲ, ਜਿਸ ਦਾ ਕਿ ਇੱਕ ਪਰਸਨਲ ਵੀਡੀਓ ਵਾਇਰਲ ਹੋ ਜਾਂਦਾ, ਉਸ ਤੋਂ ਬਾਅਦ ਲਗਾਤਾਰ ਟਰੋਲ ਕੀਤਾ ਗਿਆ। ਇੰਨਾ ਕੁ ਜ਼ਿਆਦਾ ਟਰੋਲ ਹੋਇਆ ਇਹ ਕਪਲ ਕਿ ਡਿਪਰੈਸ਼ਨ ਦੇ ਵਿੱਚ ਆ ਗਿਆ ਅਤੇ ਇੱਥੋਂ ਤੱਕ ਕਿ ਮਰਨ ਦੀਆਂ ਗੱਲਾਂ ਤੱਕ ਕੀਤੀਆਂ ਜਾਣ ਲੱਗੀਆਂ, ਜਿਸ ਤੋਂ ਬਾਅਦ ਕਈ ਵਾਰ ਇਹਨਾਂ ਦੇ ਘਰ ਦੇ ਬਾਹਰ ਖੜੀਆਂ ਗੱਡੀਆਂ ਦੇ ਉੱਤੇ ਹਮਲਾ ਵੀ ਕੀਤਾ ਗਿਆ ਤੇ ਆਪੱਤੀਜਨਕ ਸ਼ਬਦਾਂ ਦੀ ਵਰਤੋਂ ਕਰਕੇ ਵੀ ਸਹਿਜ ਅਰੋੜਾ ਨੂੰ ਤੇ ਉਸ ਦੀ ਵਾਈਫ ਨੂੰ ਜਿਹੜਾ ਕਿ ਟਾਰਗੇਟ ਕੀਤਾ ਜਾ ਰਿਹਾ ਸੀ, ਜਿਹਦੇ ਚੱਲਦੇ ਇੰਨੇ ਕੁ ਡਿਪਰੈਸ਼ਨ ਦੇ ਵਿੱਚ ਆ ਰਹੇ ਸੀ ਕਿ ਉਹਨਾਂ ਨੇ ਵਿਦੇਸ਼ ਜਾਣ ਦਾ ਪਲਾਨ ਕੀਤਾ ਤੇ ਉਹ ਯੂਕੇ ਜਾ ਕੇ ਵਸ ਗਏ। ਪਰ ਫਿਰ ਵੀ ਉਸਦਾ ਪੁਰਾਣਾ ਵਿਵਾਦ ਉਸਦਾ ਪਿੱਛਾ ਨਹੀਂ ਛੱਡ ਰਿਹਾ ਤੇ ਉਸ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹਦੇ ਚੱਲਦੇ ਸੋਸ਼ਲ ਅਕਾਊਂਟ ਦੇ ਉੱਤੇ ਇੱਕ ਨਵੀਂ ਆਈਡੀ ਬਣਾ ਕੇ ਸਹਿਜ ਅਰੋੜਾ ਨੇ ਪ੍ਰਤੀਕਿਰਿਆ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਕਿ ਉਸ ਨੂੰ ਬਦਨਾਮ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਪੱਗ ਬੰਨ੍ਹ ਕੇ ਇਹ ਲੋਕਾਂ ਤੋਂ ਗਿਫਟ ਮੰਗ ਰਿਹਾ, ਜਿਸ ਨੂੰ ਲੈ ਕੇ ਕੁੱਲੜ ਪੀਜ਼ਾ ਕਪਲ ਨੇ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਆਓ ਸੁਣਦੇ ਹਾਂ।
ਕਹਿੰਦੇ ਨਾ ਹਰ ਚੀਜ਼ ਦਾ ਇੱਕ ਐਂਡ ਹੁੰਦਾ ਹੈ, ਹਰ ਚੀਜ਼ ਲਈ ਇੱਕ ਸਟੋਪ ਲਗਾਉਣਾ, ਫੁੱਲ ਸਟਾਪ ਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਟੁੱਚੇ ਟੁੱਚੇ ਜੇ ਕੁਝ ਲੋਕ YouTube ਜਿਹੜੇ ਚਲਾਉਂਦੇ ਪਏ ਨੇ, thank you so much Tajveer ਬਾਈ ਜੀ, thank you ਜੀ। ਇਹ ਤੁਹਾਡੇ ਸਾਰਿਆਂ ਦੀ ਸਪੋਰਟ ਹੀ ਹੈ। ਦੇਖੋ, ਇੱਕ ਤੇ ਮੇਰੇ ਉੱਤੇ ਇਲਜ਼ਾਮ ਲਗਾਇਆ ਜਾਂਦਾ ਜੀ ਇਹ ਪੱਗ ਬੰਨ੍ਹ ਕੇ ਗਿਫਟਿੰਗਾਂ ਮੰਗਦਾ। ਅੱਜ ਮੇਰੀ ਤੀਹ ਸਾਲ ਦੀ ਉਮਰ ਹੈ, ਤੀਹ ਸਾਲ ਦੀ ਏਜ ਹੋ ਚੁੱਕੀ ਹੋਈ ਹੈ। ਮੈਂ ਟਿਕਟੋਕ ਹੁਣ ਇੱਕ ਹਫ਼ਤੇ ਤੋਂ ਚਲਾਉਣੀ ਸ਼ੁਰੂ ਕੀਤੀ ਹੈ। ਤੁਸੀਂ ਆਪ ਹਿਸਾਬ ਲਾਓ, ਤੀਹ ਸਾਲ ਤੋਂ ਮੈਂ ਆਪਣਾ ਪਰਿਵਾਰ ਵਾਹਿਗੁਰੂ ਜੀ ਦੀ ਮਿਹਰ ਨਾਲ, ਚਲੋ ਆਪਾਂ ਤੇ ਕੀ ਕਹਿੰਦੇ ਆ, ਸੱਚੇ ਪਾਤਸ਼ਾਹ ਨੇ ਦਸਾਂ ਨੋਹਾਂ ਦੀ ਕਿਰਤ ਦੇ ਨਾਲ ਹੀ ਆਪਣਾ ਪਰਿਵਾਰ ਚਲਾਇਆ। ਤੇ ਕੁਝ ਲੋਕ ਜਾਣ ਬੁੱਝ ਕੇ ਇਸ ਚੀਜ਼ ਨੂੰ ਟਾਰਗੇਟ ਕਰਨ ਲੱਗੇ ਹੋਏ ਨੇ ਕਿ ਅਸੀਂ ਇਹਨੂੰ ਇਸ ਤਰੀਕੇ ਟਾਰਗੇਟ ਕਰਾਂਗੇ। ਕਹਿੰਦੇ ਜਦੋਂ ਤੁਹਾਡੇ ਕੋਲ ਕੋਈ ਗੱਲ ਨਹੀਂ ਨਾ ਹੁੰਦੀ, ਆ ਜਿਹੜੇ ਆਪਣੇ ਆਪ ਨੂੰ ਅਖੌਤੀ ਸਿੱਖ ਕਹਾਉਂਦੇ ਨੇ, ਜਿੱਦਾਂ ਮੂੰਹ ਸਿਰ ਤੇ ਦਸਤਾਰਾਂ ਵੀ ਨਹੀਂ ਸਜਾਈਆਂ ਹੋਈਆਂ ਤੇ ਜਾਣ ਕੇ ਆਪਣੇ ਆਪ ਨੂੰ ਅੱਗੇ ਰੱਖਣ ਲਈ ਸਿੱਖੀ ਦੀ ਆੜ ਲੈਂਦੇ ਨੇ, ਲਾਈਕ ਧਰਮ ਦੀ ਆੜ ਲੈ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਪਤਾ ਨਾ ਕਿ ਸਾਹਮਣੇ ਵਾਲੇ ਬੰਦੇ ਨਾਲ ਅਸੀਂ ਆਨਲਾਈਨ ਆਪਾਂ ਫਾਈਟ ਨਹੀਂ ਕਰ ਸਕਦੇ, ਉਸ ਬੰਦੇ ਨੂੰ, ਸਾਹਮਣੇ ਵਾਲੇ ਬੰਦੇ ਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ, ਤਾਂ ਅਸੀਂ ਇੱਕ ਧਰਮ ਦੀ ਆੜ ਲੈ ਲੈਂਦੇ ਹਾਂ। ਜਦੋਂ ਤੁਹਾਡੇ ਕੋਲ ਕੋਈ ਰਸਤਾ ਨਹੀਂ ਲੱਭਦਾ ਨਾ ਕਿ ਤੁਹਾਡੇ ਕੋਲ ਕੋਈ ਹੁਣ ਵੇ ਨਹੀਂ ਬਚਿਆ, ਤੇ ਫਿਰ ਤੁਸੀਂ ਕਹਿ ਦਿੰਦੇ ਹੋ ਕਿ ਉਹ ਸਾਡ ਉਹ ਉਹਨੂੰ ਧਰਮ ਦੇ ਥਰੂ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ, ਜੋ ਕੁਝ ਮੇਰੇ ਨਾਲ ਹੋ ਰਿਹਾ। ਸੋ ਇਸੇ ਟੌਪਿਕ ਦੇ ਉੱਤੇ ਮੈਂ ਇੱਕ ਸਵੇਰੇ ਇੱਕ ਵੀਡੀਓ ਪੋਸਟ ਕਰ ਰਿਹਾ ਤੇ ਤੁਸੀਂ YouTube ਦੇ ਉੱਤੇ ਜਾ ਕੇ ਸਾਰੇ ਜਾਣੇ ਦੇਖ ਸਕਦੇ ਹੋ ਉਸ ਵੀਡੀਓ ਨੂੰ। ਜਿਨ੍ਹਾਂ ਨੂੰ ਚੰਗਾ ਲੱਗਦਾ, ਮੈਂ ਹੁਣ ਵੀ ਕਹਿ ਰਿਹਾ, ਤੁਸੀਂ ਅੱਠ ਸੌ ਪੈਂਹਠ ਜਾਣੇ ਲਾਈਵ ਦੇਖਦੇ ਪਏ ਹੋ, ਜਿਨ੍ਹਾਂ ਨੂੰ ਚੰਗਾ ਲੱਗਦਾ ਤੁਸੀਂ ਸਿਰਫ ਉਹੀ ਸਟ੍ਰੀਮ ਤੇ ਰਹੋ। ਜਿਨ੍ਹਾਂ ਨੂੰ ਮੇਰੇ ਨਾਲ ਨਫ਼ਰਤ ਹੈ, ਤੁਸੀਂ ਮੇਰੇ ਅਕਾਊਂਟ ਨੂੰ ਬਲੌਕ ਕਰ ਸਕਦੇ ਹੋ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਮੈਂ ਅੱਜ ਤੱਕ ਚੁੱਪ ਰਿਹਾ ਵਾਂ। ਮੇਰੇ ਚੁੱਪ ਰਹਿਣ ਦਾ ਕਾਰਨ ਸਿਰਫ ਇਹੀ ਸੀਗਾ ਕਿ ਯਾਰ ਮੈਂ ਪਰਿਵਾਰ ਵਾਲਾ ਵਾਂ, ਮੈਂ ਫੈਮਿਲੀ ਵਾਲਾ ਵਾਂ, ਮੈਨੂੰ ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਮੈਂ ਕੀ ਟੁੱਚੇ ਟੁੱਚੇ 'ਚ ਲੋਕਾਂ ਨੂੰ ਰਿਪਲਾਈ ਦਿੰਦਾ ਫਿਰਾਂ। ਦੂਜੇ ਦਿਨ ਨਵਾਂ ਕੋਈ ਬੰਦਾ ਦਾ ਪੇਜ ਨਹੀਂ ਚੱਲਦਾ, ਕੁੱਲੜ ਪੀਜ਼ਾ ਦਾ ਇੱਕੋ ਟੌਪਿਕ ਹੈ, ਕੁੱਲੜ ਪੀਜ਼ਾ ਦਾ ਟੌਪਿਕ ਛੇੜ ਲਓ, ਉਹਨਾਂ ਨੂੰ ਗਾਲਾਂ ਕੱਢੋ, ਤੁਹਾਨੂੰ ਵਿਊਜ਼ ਸੋਹਣੇ ਮਿਲਦੇ।
ਸਭ ਲੋਕਾਂ ਦਾ ਇਹੀ ਕੰਮ ਫੜਿਆ ਹੋਇਆ, ਜਿੰਨੇ ਵੀ ਨਵੇਂ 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 Instagram ਅਕਾਊਂਟ ਬਣਾਉਂਦੇ ਨੇ ਜਾਂ ਨਵੇਂ ਨਵੇਂ ਜਿੰਨੇ ਵੀ ਮੀਮ ਪੇਜ ਨੇ, ਸਭ ਕੋਲ ਇੱਕੋ ਹੀ ਹੈ ਕਿ ਅਗਰ ਕੋਈ ਮੁੱਦਾ ਨਹੀਂ ਮਿਲਦਾ ਤੇ ਕੁੱਲੜ ਪੀਜ਼ਾ ਨੂੰ ਟਾਰਗੇਟ ਕਰ ਲਓ, ਕਿਉਂਕਿ ਜਦੋਂ ਸਾਨੂੰ ਕੋਈ ਰੋਸਟ ਕਰਦਾ ਹੈ ਜਾਂ ਸਾਨੂੰ ਕੋਈ ਗਾਲਾਂ ਕੱਢਦਾ ਨਾ, ਉਹਨੂੰ ਇੰਗੇਜਮੈਂਟ ਬਹੁਤ ਜ਼ਿਆਦਾ ਚੰਗੀ ਮਿਲਦੀ ਹੈ। ਤੀਹ ਤੀਹ ਚਾਲੀ ਚਾਲੀ ਫੋਲੋਅਰਸ ਵਾਲਿਆਂ ਦੀ ਵੀ ਵੀਡੀਓ ਦੋ ਦੋ ਮਿਲੀਅਨ ਜਾਂਦੀਆਂ, ਤੁਸੀਂ ਦੇਖੀਆਂ ਹੋਣੀਆਂ। ਟਿਕਟੋਕ ਨੂੰ ਲੈ ਕੇ ਕਾਫੀ ਮੀਮਰਸ ਕਾਫੀ ਜ਼ਿਆਦਾ ਇਸ ਚੀਜ਼ ਦਾ ਫਾਇਦਾ ਚੱਕ ਰਹੇ ਆ। ਹੁਣ ਵੀ ਕਾਫੀ ਜਣੇ ਸਕਰੀਨ ਰਿਕਾਰਡਿੰਗ ਕਰ ਰਹੇ ਹੋਣਗੇ, ਬੇਸ਼ੱਕ ਕਰੋ, ਮੈਨੂੰ ਕੋਈ ਦਿੱਕਤ ਨਹੀਂ ਹੈ। ਬਟ ਇੱਕ ਗੱਲ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸ ਦੇਣਾ। Thank you so much sarpanch Sahib and Brar Riar. ਦੇਖੋ, ਹੁਣ ਮੈਂ ਕੋਈ ਕਿਸੇ ਤੋਂ ਗਿਫਟਿੰਗ ਨਹੀਂ ਮੰਗੀ, ਪਰ ਇਹ ਪਿਆਰ ਹੈ ਜਿਹੜੇ ਕਰਦੇ ਆ। ਹੁਣ ਇਹ ਟਿਕਟੋਕ ਦੀ ਇੱਕ ਆਪਸ਼ਨ ਹੈ। ਮੈਨੂੰ ਪੱਗ ਬੰਨ੍ਹ ਕੇ ਨਾ ਤੇ ਕਿਸੇ ਤੋਂ ਮੰਗਣ ਦੀ ਲੋੜ ਹੈ, ਨਾ ਮੈਂ ਕਦੇ ਕਿਸੇ ਤੋਂ ਕੁਝ ਮੰਗਿਆ। ਦਸਾਂ ਨੌਆਂ ਦੀ ਕਿਰਤ ਅੱਜ ਤੱਕ ਕੀਤੀ ਹੈ ਤੇ ਅੱਗੇ ਵੀ ਕਰਦੇ ਰਵਾਂਗੇ। ਔਰ ਰਹੀ ਗੱਲ, ਤੁਸੀਂ ਕਹਿੰਦੇ ਹੋ ਕਿ ਸੋਸ਼ਲ ਮੀਡੀਆ ਬੜਾ ਸੌਖਾ ਔਰ ਈਜ਼ੀ ਮਨੀ ਲੱਗਦੀ ਹੈ। ਸੋਸ਼ਲ ਮੀਡੀਆ ਇੰਨੀ ਔਖੀ ਸੌਖੀ ਔਰ ਈਜ਼ੀ ਮਨੀ ਨਹੀਂ ਹੈ। ਜਿਸ ਲੈਵਲ ਤੇ ਮੈਂਟਲ ਟੌਰਚਰ ਇਸ ਸੋਸ਼ਲ ਮੀਡੀਆ ਦੇ ਉੱਤੇ ਬਰਦਾਸ਼ਤ ਕਰਨਾ ਪੈਂਦਾ ਨਾ, ਉਹ ਕੋਈ ਵੀ ਬੰਦਾ ਦਸਾਂ ਨੌਆਂ ਦੀ ਕਿਰਤ ਕਰਨ ਵਾਲਾ ਆਮ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਸਰਪੰਚ ਸਾਹਿਬ, thank you ਜੀ। ਸੋ ਕੋਈ ਵੀ ਆਮ ਬੰਦਾ ਇਸ ਤਰੀਕੇ ਦੀ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ। ਔਰ ਦੂਸਰੀ ਗੱਲ, ਸਭ ਤੋਂ ਟਫੈਸਟ ਜੋਬ ਇੱਕ ਕੰਟੈਂਟ ਕ੍ਰੀਏਟਰ ਦੀ ਹੁੰਦੀ ਹੈ। ਜਦੋਂ ਇੱਕ ਕੰਟੈਂਟ ਨੂੰ ਬਣਾਉਣਾ ਹੁੰਦਾ ਨਾ, ਉਹਦੇ ਪਿੱਛੇ ਕਿੰਨੇ ਲੋਕਾਂ ਦਾ ਦਿਮਾਗ ਕਿਸ ਤਰੀਕੇ ਕੀ ਕੀ ਲੱਗਦਾ ਹੈ, ਉਹ ਸਾਨੂੰ ਪਤਾ ਹੈ। ਅਸੀਂ ਇੱਕ ਵੀਡੀਓ ਬਣਾਉਣ ਦੇ ਲਈ ਵੀ ਨਾ ਕਿੰਨਾ ਕਿੰਨਾ ਟਾਈਮ, ਕਿੰਨੀ ਕਿੰਨੀ ਚੀਜ਼ਾਂ ਕਿੰਨੇ ਤਰੀਕੇ ਨਾਲ ਸੋਚਦੇ ਹਾਂ ਕਿ ਸਾਹਮਣੇ ਵਾਲੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਐਂਟਰਟੇਨ ਕਰ ਸਕੀਏ। ਤੁਸੀਂ ਪਾਸਟ ਮੇਰੀ ਦੋ ਸਾਲ ਦੀ ਪੁਰਾਣੇ ਇੱਕ ਇਨਸੀਡੈਂਟ ਨੂੰ ਪਕੜ ਕੇ ਮੈਨੂੰ ਬਾਰ-ਬਾਰ ਰੋਸਟ ਕਰਕੇ ਘਸੀਟਦੇ ਪਏ ਹੋ। ਪ੍ਰੋਬਲਮ ਤੁਹਾਨੂੰ ਇਹ ਹੈ ਕਿ ਟਿਕਟੋਕ ਦੇ ਉੱਤੇ ਦੇਖੋ, ਹੁਣ ਮੈਂ ਇਸ ਟਾਈਮ ਬੈਠਾ ਹੋਇਆ ਨਾ, ਅੱਧਿਆਂ ਨੂੰ ਪ੍ਰੋਬਲਮ ਹੀ ਸਿਰਫ ਇਸੇ ਚੀਜ਼ ਦੀ ਹੈ ਕਿ ਗਿਆਰਾਂ ਸੌ ਬੰਦਾ ਲਾਈਵ ਬੈਠਾ ਹੋਇਆ ਵਾ, ਗਿਆਰਾਂ ਸੌ ਬੰਦਾ। ਹੁਣ ਮੈਂ ਜਿਸ ਟਾਈਮ ਤੱਕ ਟਿਕਟੋਕ ਹੁਣੇ ਬੰਦ ਸੀ ਪੰਜ ਦਸ ਮਿੰਟ ਪਹਿਲੇ ਤੱਕ, ਇਹ ਗਿਆਰਾਂ ਸੌ ਵਿਊਅਰ ਸਾਰੇ ਕਿਸੇ ਨਾ ਕਿਸੇ ਦੀ ਸਟ੍ਰੀਮ ਤੇ ਬੈਠੇ ਹੋਏ ਸੀ। ਤਾਜਵੀਰ ਜੀ, thank you so much. So ਇਹ ਸਾਰੇ ਦੇ ਸਾਰੇ ਵਿਊਅਰਸ ਕਿਸੇ ਨਾ ਕਿਸੇ ਦੀ ਸਟ੍ਰੀਮ ਤੇ ਬੈਠੇ ਹੋਏ ਸੀਗੇ। ਉਹਨਾਂ ਨੂੰ ਤਕਲੀਫ ਹੀ ਇਹੀ ਹੈ ਕਿ ਜਦੋਂ ਇਹ ਲਾਈਵ ਆਉਂਦੇ ਨੇ ਤੇ ਸਾਰੇ ਵਿਊਅਰਸ ਉਧਰ ਚਲੇ ਜਾਂਦੇ ਨੇ। ਚਲੋ, ਮੈਨੂੰ ਲੱਗਿਆ ਕਿ ਮੈਂ ਸਟਾਰਟਿੰਗ ਦੇ ਵਿੱਚ ਇੱਕ ਹਫਤਾ ਮੈਨੂੰ ਨਹੀਂ ਪਤਾ ਸੀ ਕਿਹੜੇ ਰੋਸਟਰ ਨੇ ਕਿਹੜੇ ਨਹੀਂ, ਮੈਂ ਸਾਰਿਆਂ ਦੇ ਨਾਲ ਲਾਈਵ ਆਇਆ ਕਿਉਂਕਿ ਮੈਂ ਹਰ ਕਿਸੇ ਨੂੰ ਨਹੀਂ ਜਾਣਦਾ ਸੀਗਾ। ਮੈਂ ਪੰਜਾਬੀ ਹੋਸਟਾਂ ਦੇ ਨਾਲ ਲਾਈਵ ਬੈਠਣਾ ਹੀ ਬੰਦ ਕਰ ਦਿੱਤਾ ਇਸੇ ਚੱਕਰ ਦੇ ਵਿੱਚ। ਬਟ ਤੁਸੀਂ ਸੋਚ ਕੇ ਦੇਖੋ, ਮੈਂ ਸੋਚਿਆ ਕਿ ਯਾਰ ਇਹ ਚੀਜ਼ਾਂ ਖਰਾਬ ਹੋ ਰਹੀਆਂ, ਮੀਮਸ ਬਣ ਰਹੇ ਨੇ, ਆਪਾਂ ਇਗਨੋਰ ਕਰਦੇ ਹਾਂ, ਮੈਂ ਨਹੀਂ ਬੋਲਣਾ, ਮੈਂ ਪਰਿਵਾਰ ਵਾਲਾ, ਮੈਂ ਬੱਚਿਆਂ ਵਾਲਾ, ਮੈਂ ਫੈਮਿਲੀ ਵਾਲਾ ਵਾਂ। ਮੈਂ ਕੀ ਕੀਤਾ ਜੀ, ਮੈਂ ਫੋਰਨਰਸ ਦੇ ਨਾਲ ਚਲੋ ਮੈਚ ਵਗੈਰਾ ਪਲੇ ਕਰਨੇ ਸਟਾਰਟ ਕਰ ਦਿੱਤੇ। ਫਿਰ ਉੱਥੇ ਜਾ ਕੇ ਵੀ ਆਪਾਂ ਉਹਨਾਂ ਦੀ ਸਟ੍ਰੀਮ ਦੇ ਵਿੱਚ ਵੀ ਨੈਗੇਟਿਵ ਕਮੈਂਟਸ ਕਰ ਰਹੇ ਹਾਂ, ਹਨਾ? ਉੱਥੇ ਜਾ ਕੇ ਕਿ ਉੱਥੇ ਵੀ ਜਾ ਕੇ ਮੈਂ ਬਦਨਾਮੀ ਕਰ ਰਿਹਾ। ਕਮੈਂਟ ਕਰਨ ਵਾਲਿਆਂ ਨੂੰ ਕੌਣ ਕੋਈ ਟਾਰਗੇਟ ਹੀ ਨਹੀਂ ਕਰਦਾ, ਕਿਉਂਕਿ ਤੁਹਾਡੇ ਕੋਲ ਤਾਂ ਕੁਝ ਹੈ ਹੀ ਨਹੀਂ ਨਾ। ਤੁਹਾਡਾ ਨਾ ਕੋਈ ਮੂੰਹ, ਨਾ ਮੱਥਾ, ਨਾ ਕੋਈ ਸਿਰ, ਨਾ ਕੋਈ ਪੈਰ, ਨਾ ਤੁਹਾਡਾ ਕੋਈ ਅੱਗਾ, ਨਾ ਕੋਈ ਪਿੱਛਾ ਕਮੈਂਟ ਕਰਨ ਵਾਲਿਆਂ ਦਾ।
It's ridiculous that people are forcing you to change your religion. They are not human, they are and ਕੁਛ ਵੀ ਕਹਿ ਸਕਦੇ ਹਾਂ ਆਪਾਂ ਇਸ ਚੀਜ਼ ਦਾ। ਦੇਖੋ, ਮੈਂ ਤਾਜਵੀਰ ਜੀ ਕੁਛ ਨਹੀਂ ਕਹਿ ਸਕਦੇ ਇਹ ਲੋਕਾਂ ਦਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਸਾਡਾ ਨਾ ਸੈਂਸਿਟਿਵ ਧਰਮ ਹੈ ਬਹੁਤ ਜ਼ਿਆਦਾ, ਸਾਡਾ ਸਿੱਖ ਧਰਮ ਬਹੁਤ ਜ਼ਿਆਦਾ ਸੈਂਸਿਟਿਵ ਹੈ। ਇਹ ਲੋਕ ਹਮੇਸ਼ਾ ਉਸ ਚੀਜ਼ ਦੀ ਆੜ ਦੇ ਵਿੱਚ ਕਿਸੇ ਨੂੰ ਬਦਨਾਮ ਕਰਦੇ ਨੇ। ਇਹ ਮੇਰੇ ਨਾਲ ਫਸਟ ਟਾਈਮ ਨਹੀਂ ਹੋਇਆ, ਬਟ ਮੈਂ ਚਲੋ ਆਪਣੀਆਂ ਪੁਰਾਣੀਆਂ ਗੱਲਾਂ ਨਹੀਂ ਛੇੜਨਾ ਚਾਹੁੰਦਾ। ਇਹ ਮੇਰੇ ਨਾਲ ਫਸਟ ਟਾਈਮ ਨਹੀਂ ਹੋ ਰਿਹਾ, ਜਦੋਂ ਵੀ ਹੋਰ ਵੀ ਕਾਫੀ ਸਾਰੇ ਲੋਕ ਨੇ। ਇਹ ਕੀ ਕਰਦੇ ਨੇ, ਕੁਝ ਕੁ ਲੋਕ ਜਿਹੜੇ ਆਪਣਿਆਂ ਨੂੰ ਅੱਗੇ ਵੱਧਦਾ ਨਹੀਂ ਦੇ ਸਕ ਦੇਖ ਸਕਦੇ, ਉਹ ਕੀ ਕਰਦੇ ਨੇ, ਜਦੋਂ ਸਾਹਮਣੇ ਵਾਲੇ ਨੂੰ ਤੁਸੀਂ ਕਿਸੇ ਵੀ ਤਰੀਕੇ ਰੋਕ ਨਹੀਂ ਨਾ ਪਾਉਂਦੇ, ਫਿਰ ਉਹਨੂੰ ਧਰਮ ਦੀ ਆੜ 'ਚ ਬਦਨਾਮ ਕਰਦੇ ਨੇ। ਉਸੇ ਉਹੀ ਚੀਜ਼ ਮੇਰੇ ਨਾਲ ਹੁੰਦੀ ਬਾਰ-ਬਾਰ। ਇਹਨਾਂ ਕੋਲੋਂ ਕੁਛ ਨਹੀਂ ਮਿਲਦਾ ਨਾ, ਤੇ ਧਰਮ ਧਰਮ ਦੀ ਆੜ ਦੇ ਵਿੱਚ ਮੈਨੂੰ ਬਦਨਾਮ ਕਰਨਾ ਸ਼ੁਰੂ ਕਰ ਦਿੰਦੇ ਨੇ। ਜਦੋਂ ਕੋਈ ਰਸਤਾ ਨਹੀਂ ਮਿਲਦਾ, ਇਹਨਾਂ ਨੂੰ ਲੱਗਦਾ ਹੈ ਕਿ ਅਸੀਂ ਇਹਨੂੰ ਡੀਫੇਮ ਕਰਦੇ ਹਾਂ। ਸਾਰੇ ਪਹਿਲੇ ਤੇ ਆਪਣੇ ਜਿਹੜੇ ਸੈਂਸਿਟਿਵ ਸੋਚ ਸੈਂਸਿਟਿਵ ਲੋਕ ਨੇ ਸਾਡੇ ਆਪਣੇ ਜਿਹੜੇ ਸਿੱਖ ਨੇ, ਇਹ ਬੜੇ ਸੈਂਸਿਟਿਵ ਨੇ, ਇਹਨਾਂ ਨੂੰ ਭੜਕਾਉਂਦੇ ਹਾਂ ਸਹਿਜ ਦੇ ਖਿਲਾਫ, ਜੋ ਹੁਣ ਤੱਕ ਹੁੰਦਾ ਆ ਰਿਹਾ ਪਿਛਲੇ ਦੋ ਸਾਲਾਂ ਤੋਂ। ਔਰ ਮੈਂ ਚੁੱਪੀ ਵੱਟੀ ਰੱਖੀ, ਇਸੇ ਕਰਕੇ ਵੱਟੀ ਰੱਖੀ ਕਿ ਨਹੀਂ ਯਾਰ, ਮੈਂ ਪਰਿਵਾਰ ਵਾਲਾ ਵਾਂ, ਮੇਰੇ ਘਰ ਬੱਚਾ ਹੈ, ਮੈਂ ਇਹਨਾਂ ਚੱਕਰਾਂ 'ਚ ਨਹੀਂ ਪੈਣਾ, ਚੱਕਰਾਂ 'ਚ ਨਹੀਂ ਪੈਣਾ। ਮੈਂ ਪੈਂਦਾ ਹੁਣ ਵੀ ਨਹੀਂ ਪਿਆ, ਪਰ ਮੈਨੂੰ ਇਹ ਕਿ ਮੈਂ ਆਪਣੇ ਮਨ ਦੀਆਂ ਗੱਲਾਂ ਨੂੰ ਘੱਟੋ ਘੱਟ ਤੁਹਾਡੇ ਅੱਗੇ ਸ਼ੇਅਰ ਕਰਾਂ। ਸਕਰੀਨ ਰਿਕਾਰਡਿੰਗ ਕਰਕੇ ਅੱਜ ਸ਼ੇਅਰ ਕਰੋ ਜਿਨ੍ਹਾਂ ਨੇ ਵੀ ਕਰਨੀ ਹੈ, ਜਿਹੜੇ ਕਾਫੀ ਚਿਰ ਤੋਂ ਲੱਗੇ ਹੋਏ ਸੀਗੇ ਨਾ, ਸਕਰੀਨ ਰਿਕਾਰਡਿੰਗਾਂ ਕਰ ਕਰਕੇ ਮੀਮ ਬਣਾਉਣ ਲੱਗੇ ਹੋਏ ਸੀਗੇ। ਮੈਂ ਸੱਚ ਮੈਂ ਇੱਕੋ ਗੱਲ ਬੋਲਾਂਗਾ ਕਿ ਮੈਨੂੰ ਇੱਕ ਗੱਲ ਦੱਸ ਦਿੰਦਾ ਕਿ ਮੇਰੇ ਅੰਦਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਮੈਨੂੰ ਸਭ ਤੋਂ ਜ਼ਿਆਦਾ ਸਟਰੋਂਗ ਕਰਨ ਵਾਸਤੇ ਨਾ ਮੇਰੀ ਵਾਈਫ ਮੇਰੇ ਨਾਲ ਖੜੀ ਹੈ। ਮੇਰਾ ਮੈਨੂੰ ਹਮੇਸ਼ਾ ਜਿਹੜੇ ਔਖੇ ਸੌਖੇ ਵੇਲੇ ਵਿੱਚ ਵੀ ਉਹਨੇ ਮੇਰਾ ਸਾਥ ਦਿੱਤਾ, ਫਿਰ ਵੀ ਹਿੰਮਤ ਨਹੀਂ ਹਾਰਦੀ। ਤੁਹਾਡੀ ਇੰਨੀ ਜ਼ਿਆਦਾ ਬਕਵਾਸ ਤੁਹਾਡੀ ਸੋਸ਼ਲ ਮੀਡੀਆ ਤੇ ਚੱਲਦੀ ਹੈ, ਮੈਂ ਕਹਿੰਦਾ ਕਿ ਹਿੰਮਤ ਦਾਦ ਦੇਣੀ ਪਏਗੀ ਉਸ ਕੁੜੀ ਦੀ। ਇੰਨਾ ਕੁਝ ਤੁਹਾਡੇ ਵੱਲੋਂ ਟਰੋਲਿੰਗ ਹੋਣ ਦੇ ਬਾਵਜੂਦ ਵੀ ਹਿੰਮਤ ਨਹੀਂ ਹਾਰਦੀ ਤੇ ਮੈਨੂੰ ਕਹਿੰਦੀ ਹੈ ਕਿ ਸਹਿਜ, ਕੋਈ ਚੱਕਰ ਨਹੀਂ, ਆਪਾਂ ਤੇਰੇ ਨਾਲ, ਮੈਂ ਤੇਰੇ ਨਾਲ ਖੜੀ ਹਾਂ, ਜ਼ਿੰਦਗੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾਂਗੀ। ਮੈਂ ਸਭ ਤੋਂ ਪਹਿਲੇ ਤਾਂ ਮੈਂ ਉਹਨੂੰ thank you ਕਹਿਣਾ ਚਾਹੂੰਗਾ ਜਿਹੜੀ ਮੇਰੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ।
ਸੋ ਦੱਸ ਦਈਏ ਕਿ ਕੁੱਲੜ ਪੀਜ਼ਾ ਕਪਲ ਜੋ ਕਿ ਇੱਥੇ ਆਪਣੇ ਇੱਕ ਨਿੱਜੀ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਲਗਾਤਾਰ ਚਰਚਾ ਦੇ ਵਿੱਚ ਆਇਆ, ਜਿਸ ਤੋਂ ਬਾਅਦ ਉਹ ਜਿਹੜਾ ਕਿ ਯੂਕੇ ਚਲਾ ਗਿਆ ਸੀ, ਪਰ ਉੱਥੇ ਵੀ ਦੇਖਿਆ ਜਾ ਰਿਹਾ ਕਿ ਕੁੱਲੜ ਪੀਜ਼ਾ ਕਪਲ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਇਸ ਦੇ ਉੱਤੇ ਜਿਹੜੀ ਕਿ ਚਿੰਤਾ ਜ਼ਾਹਿਰ ਸਹਿਜ ਅਰੋੜਾ ਵੱਲੋਂ ਕੀਤੀ ਗਈ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।